Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਸੁਣ ਚੁੱਕੇ ਹੋ ਦੋਸਤੋ ਕਿ ਕਿੱਦਾਂ ਮਾਸਟਰ ਤਾਰਾ singh ਹੋਣੀ ਅੜ ਗਏ ਸੀਗੇ, ਹਾਂਜੀ, ਕਿ ਮਹਾਰਾਜਾ ਪਟਿਆਲੇ ਨੂੰ ਆਪਣਾ ਨੇਤਾ ਮੰਨਣ ਤੋਂ ਇਨਕਾਰ ਕਰਤਾ ਸੀ ਤੇ ਉਹਦਾ ਵਿਰੋਧ ਵੀ ਕਾਫੀ ਕੀਤਾ ਇਹਨਾਂ ਨੇ, ਜਿਹਦੇ ਕਰਕੇ ਕਾਫੀ ਕੁਝ ਆਉਂਦਾ ਆਉਂਦਾ ਅਸੀਂ ਗਵਾ ਲਿਆ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ। ਹੁਣ ਦੋਸਤੋ ਸੈਕੰਡ ਪਾਰਟ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਹੁਣ ਦੂਜੀ ਗੋਲਮੇਜ਼ ਕਾਨਫਰੰਸ ਹੋਈ ਜਿਹੜੀ ਲੰਡਨ, ਉਹਦੇ ਵਿੱਚ ਕੀ ਕੁਝ ਹੋਇਆ, ਉੱਥੇ ਕੀ ਚੱਕਰਬਾਜ਼ੀਆਂ ਪਈਆਂ, ਇਹ ਵੀ ਗੱਲ ਸੁਣਨਯੋਗ ਹੈ। A to Z sorry video ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਤੇ ਸ਼ੇਅਰ ਵੀ ਕਰਨਾ, ਔਰ ਚੈਨਲ ਜਿੰਨਾ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਹੁਣ ਦੋਸਤੋ ਦੂਜੀ ਗੋਲਮੇਜ਼ ਕਾਨਫਰੰਸ ਜਿਹੜੀ ਲੰਡਨ ਦੇ ਵਿੱਚ ਹੋਈ ਸੀ, ਇਹ 7 ਸਤੰਬਰ 1931 ਨੂੰ ਸ਼ੁਰੂ ਹੋਈ ਸੀ। ਪਹਿਲੀ ਜਿਹੜੀ ਕਾਨਫਰੰਸ ਹੋਈ ਸੀਗੀ ਗੋਲਮੇਜ਼, ਉਹਦੇ ਮਾਂ ਜਿਹੜੇ ਡੈਲੀਗੇਟ ਬੁਲਾਏ ਹੋਏ ਸੀਗੇ ਉਹ ਵੀ ਦੁਬਾਰੇ ਬੁਲਾਏ ਉਹਨਾਂ ਨੇ, ਪਰ ਸਿੱਖ ਲੀਡਰਸ਼ਿਪ ਸੀ ਜਿਹੜੀ ਇਸ ਸਮੇਂ ਵੀ ਆਪਸ ਵਿੱਚ ਇੰਨੀ ਫਟੀ ਹੋਈ ਸੀ ਕਿ ਉਹ ਫੈਸਲਾ ਹੀ ਨਹੀਂ ਸੀ ਕਰ ਸਕੀ ਕਿ ਉਹਦੇ ਕਿਹੜੇ ਨੁਮਾਇੰਦੇ ਲੰਡਨ ਜਾਣ। ਹਰ ਧੜਾ ਆਪਣੇ ਆਪਣੇ ਵਿਅਕਤੀ ਭੇਜਣ ਤੇ ਅੜਿਆ ਹੋਇਆ ਸੀ। ਗਵਰਨਰ ਜਨਰਲ ਨੇ ਵੀ ਕਿਸੇ ਸਿੱਖ ਲੀਡਰ ਨੂੰ ਆਪਣੇ ਨੁਮਾਇੰਦੇ ਭੇਜਣ ਲਈ ਨਹੀਂ ਕਿਹਾ ਸੀ। ਸਿੱਖਾਂ ਦੀ ਨੁਮਾਇੰਦਗੀ ਉਹੀ ਪਹਿਲੇ ਨੁਮਾਇੰਦੇ ਸਰਦਾਰ ਸੰਪੂਰਨ singh, ਸਰਦਾਰ ਉੱਜਲ singh ਕਰ ਰਹੇ ਸਨ। ਸਿੱਖ ਲੀਡਰਸ਼ਿਪ ਨੇ ਵੀ ਇਹਨਾਂ ਨੂੰ ਹੀ ਆਪਣਾ ਨੁਮਾਇੰਦਾ ਮੰਨ ਲਿਆ ਸੀ। ਮਹਾਰਾਜਾ ਭੁਪਿੰਦਰ singh ਪਹਿਲਾਂ ਵਾਂਗ ਹੀ ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਦੇ ਰੂਪ ਦੇ ਵਿੱਚ ਗਏ। ਹੁਣ ਮਹਾਤਮਾ ਗਾਂਧੀ ਪੂਰੀ ਤਰ੍ਹਾਂ ਗੱਜ ਵੱਜ ਕੇ ਇਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਸੀ। ਸਿੱਖ ਲੀਡਰਸ਼ਿਪ ਨੇ ਇੱਕ ਡੈਪੂਟੇਸ਼ਨ ਮਹਾਤਮਾ ਗਾਂਧੀ ਕੋਲ ਭੇਜਿਆ ਸੀ, ਜਿਹਨੇ ਸਿੱਖਾਂ ਦੀ ਮੰਗ ਨੂੰ ਮਹਾਤਮਾ ਗਾਂਧੀ ਅੱਗੇ ਰੱਖਿਆ। ਹੁਣ ਇਸ ਡੈਪੂਟੇਸ਼ਨ ਨੇ ਉਹੀ ਆਪਣੀ ਪੁਰਾਣੀ ਮੰਗ ਫੇਰ ਦੁਹਰਾਈ ਸੀ ਕਿ ਉਹਨਾਂ ਦੀ ਪਹਿਲੀ ਮੰਗ ਤਾਂ ਇਹ ਹੈ ਕਿ ਉਹ ਅਖੰਡ ਭਾਰਤ ਚਾਹੁੰਦੇ ਹੈ ਤੇ ਸਾਂਝੀ ਚੋਣ ਪ੍ਰਣਾਲੀ ਦੇ ਹੱਕ ਵਿੱਚ ਹੈ, ਪਰ ਜੇਕਰ ਮੁਸਲਮਾਨਾਂ ਨੂੰ ਫਿਰਕੂ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ ਤਾਂ ਸਿੱਖਾਂ ਨੂੰ ਵੀ ਉਸੇ ਤਰ੍ਹਾਂ ਤੀਜੇ ਹਿੱਸੇ ਦੀ ਜਿਹੜੀ ਰਿਜ਼ਰਵੇਸ਼ਨ ਹੈ ਉਹ ਦਿੱਤੀ ਜਾਵੇ। ਹੁਣ ਮਹਾਤਮਾ ਗਾਂਧੀ ਦੇ ਨਾਲ ਡਾਕਟਰ ਅਨਸਾਰੀ ਵੀ ਬੈਠਾ ਸੀ। ਹੁਣ ਦੋਹਾਂ ਨੇ ਸਿੱਖ ਡੈਪੂਟੇਸ਼ਨ ਨੂੰ ਪੁੱਛਿਆ ਕਿ ਉਹਨਾਂ ਦੀ ਤੀਜੇ ਹਿੱਸੇ ਦੀ ਰਿਜ਼ਰਵੇਸ਼ਨ ਨੂੰ ਤਾਂ ਉਹ ਖੁਦ ਵੀ ਨਹੀਂ ਮੰਨ ਸਕਦੇ, ਫਿਰ ਉਹ ਇਸ ਮੰਗ ਨੂੰ ਕਾਨਫਰੰਸ ਦੇ ਵਿੱਚ ਕਿਸ ਤਰ੍ਹਾਂ ਉਠਾ ਸਕਦੇ? ਗਾਂਧੀ ਕਹਿੰਦਾ। ਹੁਣ ਸਿੱਖ ਡੈਪੂਟੇਸ਼ਨ ਨੇ ਕਿਹਾ, ਜਿਹਦੇ 'ਚ ਮਾਸਟਰ ਤਾਰਾ singh ਵੀ ਮੁੱਖ ਬੁਲਾਰਾ ਸੀ, ਉਹ ਕਹਿੰਦਾ ਕਿ ਮੁਸਲਮਾਨਾਂ ਦੀ ਫਿਰਕੂ ਮੰਗ ਨੂੰ ਇਸੇ ਤਰ੍ਹਾਂ ਫਿਰਕੂ ਮੰਗ ਕਰਕੇ ਹੀ ਟੱਕਰ ਦਿੱਤੀ ਜਾ ਸਕਦੀ ਹੈ। ਪਰ ਡਾਕਟਰ ਅੰਸਾਰੀ ਨੇ ਇਹਦੇ ਉੱਤੇ ਕਿਹਾ ਕਿ ਤੁਹਾਡੀ ਮੰਗ ਮੁਸਲਿਮ ਲੀਗ ਨੂੰ ਟੱਕਰ ਦੇਣ ਦੀ ਹੈ ਜਾਂ ਆਪਣੇ ਲਈ ਕੋਈ ਸਹੂਲਤਾਂ ਲੈਣ ਦੀ ਹੈ? ਉਹ ਕਹਿੰਦਾ ਜੇ ਤਾਂ ਤੁਹਾਡੀ ਮੰਗ ਸਿਰਫ ਮੁਸਲਿਮ ਲੀਗ ਨੂੰ ਟੱਕਰ ਦੇਣ ਦੀ ਹੈ ਤਾਂ ਕਹਿੰਦਾ ਅਸੀਂ ਨਹੀਂ ਕੋਈ ਮਦਦ ਕਰ ਸਕਦੇ। ਕਹਿੰਦਾ ਜੇ ਇਹ ਕੋਈ ਸੰਵਿਧਾਨਕ ਸਹੂਲਤ ਲੈਣ ਲਈ ਹੈ ਤਾਂ ਇਹ ਠੀਕ ਨਹੀਂ ਹੈ। ਸਿੱਖਾਂ ਨੂੰ ਤੀਜੇ ਹਿੱਸੇ ਦੀ ਰਿਜ਼ਰਵੇਸ਼ਨ ਕਿੱਦਾਂ ਦਿੱਤੀ ਜਾ ਸਕਦੀ ਹੈ ਜਦੋਂ ਕਿ ਉਹਨਾਂ ਦੀ ਗਿਣਤੀ ਸਿਰਫ 13% ਉਹ ਹੈ? ਫਿਰ ਇਹਨਾਂ ਗੱਲਾਂ ਨੂੰ ਲੈ ਕੇ ਸਿੱਖ ਡੈਪੂਟੇਸ਼ਨ ਤੇ ਮਹਾਤਮਾ ਗਾਂਧੀ ਵਿਚਕਾਰ ਇੱਕ ਕਿਸਮ ਦਾ ਡੈਡਲੌਕ ਪੈਦਾ ਹੋ ਗਿਆ। ਤਾਂ ਫਿਰ ਸਿੱਖ ਡੈਪੂਟੇਸ਼ਨ ਵਾਪਸ ਮੁੜ ਆਇਆ। ਤਾਂ ਸਰਦਾਰ ਕਪੂਰ ਸਿੰਘ ਇਸ ਦੂਜੀ ਗੋਲਮੇਜ਼ ਕਾਨਫਰੰਸ ਬਾਰੇ ਆਪਣੇ ਅੱਖੀਂ ਦੇਖੇ ਹਾਲਾਤ ਦੱਸਦੇ ਹੋਏ ਲਿਖਦੇ ਕਿ ਜੁਲਾਈ 1931 ਮਾ ਜਦੋਂ ਦੂਜਾ ਰਾਊਂਡ, ਮਤਲਬ ਕਿ ਦੂਜੀ ਜਿਹੜੀ ਕਾਨਫਰੰਸ ਹੋਈ ਹੈ ਗੋਲਮੇਜ਼, ਇਹਦੇ ਮੈਂਬਰ ਵਲਾਇਤ ਜਾਣ ਵਾਸਤੇ ਜਹਾਜ਼ ਤੇ ਚੜ੍ਹੇ ਤਾਂ ਮੈਂ ਵੀ ਨਾਲੇ ਵਲਾਇਤ ਪੜ੍ਹਨ ਜਾਣ ਲਈ ਜਹਾਜ਼ ਚੜ੍ਹਿਆ। ਮਿਸਟਰ ਜਿਨਾਹ ਕਹਿੰਦਾ ਉਦੋਂ ਮੇਰੇ ਹਮਸਫਰ ਸੀਗੇ ਤੇ ਉਦੋਂ ਤੇ ਉਹ ਤੋਂ ਪਿੱਛੋਂ ਮੈਂ ਉਹਨੂੰ ਕਈ ਵਾਰ ਮਿਲਿਆ ਤੇ ਹਮੇਸ਼ਾ ਉਹਦੀ ਦੇਸ਼ ਭਲਾਈ ਦੀ ਇੱਛਾ, ਉਹਦੀ ਆਤਮ ਸ਼ਰਧਾ, ਸਵੈ ਵਿਸ਼ਵਾਸ, ਸੱਤਿਆ ਹਿਰਦਾ ਤੇ ਉਹਦੀ ਵਿਲੱਖਣ ਬੁੱਧੀ ਤੋਂ ਕਹਿੰਦਾ ਮੈਂ ਬੜਾ ਪ੍ਰਭਾਵਿਤ ਹੋਇਆ। ਕਪੂਰ ਸਿੰਘ ਦੇ ਬੋਲ ਹੈ ਇਹ। ਸਿੱਖਾਂ ਬਾਰੇ ਕਹਿੰਦਾ ਇੱਕ ਦਿਨ ਜਹਾਜ਼ ਉੱਤੇ ਮੈਨੂੰ ਜਿਨਾਹ ਨੇ ਕਿਹਾ ਕਿ ਸਿੱਖਾਂ ਦਾ ਸੱਜਾ ਹੱਥ ਇਸਲਾਮ ਨੇ ਫੜਿਆ ਹੋਇਆ ਏ ਤੇ ਖੱਬਾ ਹਿੰਦੂਆਂ ਨੇ, ਪਰ ਸਿੱਖ ਮੂੰਹ ਹਰ ਵੇਲੇ ਹਿੰਦੂਆਂ ਵੱਲ ਮੋੜੀ ਰੱਖਦੇ। ਮੈਂ ਕਿਹਾ ਇਹ ਆਤਮਿਕ ਰੁਚੀ ਨਹੀਂ ਹੈ, ਇਤਿਹਾਸਕ ਰੁਚੀ ਹੈ। ਇਹ ਸੁਣ ਕੇ ਮਿਸਟਰ ਜਿਨਾਹ ਕਹਿੰਦਾ ਕੁਝ ਚਿਰ ਚੁੱਪ ਕਰਕੇ ਸੋਚਦਾ ਰਿਹਾ ਤੇ ਫੇਰ ਕਹਿੰਦਾ ਮੁਸਕਰਾ ਕੇ ਬੋਲਿਆ, ਕਹਿੰਦਾ ਤੂੰ ਬੜੀ ਡੂੰਘੀ ਗੱਲ ਕੀਤੀ ਹੈ, ਚੱਲ ਹੇਠਾਂ ਚੱਲ ਕੇ ਤੈਨੂੰ ਕੁਝ ਪਾਣੀ ਧਾਣੀ ਪਿਆਵਾਂ। ਸਰਦਾਰ ਕਪੂਰ ਸਿੰਘ ਕਹਿੰਦਾ ਕਿ ਦੂਜੀ ਗੋਲਮੇਜ਼ ਕਾਨਫਰੰਸ ਦੇ ਦਿਨਾਂ ਵਿੱਚ ਇੱਕ ਦਿਨ ਕੈਂਬਰਿਜ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਸਰਦਾਰ ਕਪੂਰ ਸਿੰਘ ਆਪਣੀ ਪੜ੍ਹਾਈ ਕਰ ਰਿਹਾ ਸੀ, ਲੈਕਚਰ ਦੇਣ ਲਈ ਆਇਆ। ਕਹਿੰਦਾ ਜਿਨਾਹ, ਕਹਿੰਦਾ ਇਹ ਲੈਕਚਰ ਉਹਨੇ ਹਿੰਦੁਸਤਾਨ ਦੇ ਮੁਸਲਮਾਨਾਂ ਦੀ ਰਾਜਸੀ ਵਿਵਸਥਾ ਬਾਰੇ ਦਿੱਤਾ ਸੀ। ਲੈਕਚਰ ਦੌਰਾਨ ਉਹਨੇ ਕਹਿੰਦਾ ਸਿੱਖਾਂ ਬਾਰੇ ਇਹ ਕਿਹਾ, ਉਹ ਕਹਿੰਦਾ ਸਿੱਖਾਂ ਦੀ ਪੋਜੀਸ਼ਨ ਕਿਸੇ ਯੁਕਤੀ ਨਿਆਂ ਅਨੁਸਾਰ ਸਮਝਣੀ ਔਖੀ ਹੈ। ਉਹ ਕਹਿੰਦਾ ਹੱਕ ਤਾਂ ਉਹ ਵੱਖਰੀ ਕੌਮ ਦਾ ਮੰਗਦੇ ਆ, ਪਰ ਹਿੰਦੂਆਂ ਦੇ ਹੱਥ ਠੋਕੇ ਬਣ ਕੇ ਗੋਡਣੀਆਂ ਮੁਸਲਮਾਨਾਂ ਦੀਆਂ ਲਾਉਣੀਆਂ ਚਾਹੁੰਦੇ ਆ। ਕਾਸ਼ ਕਿ ਸਿੱਖਾਂ ਦਾ ਵੀ ਕੋਈ ਸਿਆਣਾ ਲੀਡਰ ਹੁੰਦਾ। ਇਹ ਜਿਨਾਹ ਦੇ ਬੋਲ ਹੈ, ਕਹਿੰਦਾ ਸਰਦਾਰ ਕਪੂਰ ਸਿੰਘ ਕਹਿੰਦਾ। ਔਰ ਸਰਦਾਰ ਕਪੂਰ ਸਿੰਘ ਅੱਗੇ ਕਹਿੰਦਾ ਕਿ ਉਸ ਸਮੇਂ ਉਹਨੂੰ ਤੇ ਉਹਦੇ ਦੂਜੇ ਸਾਥੀ ਸਿੱਖ ਦੋਸਤਾਂ ਨੂੰ ਮਿਸਟਰ ਜਿਨਾਹ ਦੀਆਂ ਗੱਲਾਂ ਬੁਰੀਆਂ ਲੱਗੀਆਂ ਸੀ। ਇਸ ਲਈ ਉਹ ਤੇ ਉਹਦੇ ਦੂਜੇ ਸਾਥੀ ਸਰਦਾਰ ਕਰਤਾਰ ਸਿੰਘ ਛਾਛੀ ਉਸੇ ਦਿਨ ਸ਼ਾਮ ਨੂੰ ਉਸ ਹੋਟਲ ਮਾ ਮਿਸਟਰ ਜਿਨਾਹ ਨੂੰ ਮਿਲਣ ਲਈ ਗਏ ਜਿਹਦੇ ਵਿੱਚ ਉਹਦੀ ਰਿਹਾਇਸ਼ ਕਰੀ ਹੋਈ ਸੀ। ਤਾਂ ਉਹਨਾਂ ਨੇ ਮਿਸਟਰ ਜਿਨਾਹ ਦੇ ਕੋਲ ਉਹਨਾਂ ਵੱਲੋਂ ਕਹੀਆਂ ਗੱਲਾਂ ਦਾ ਉਹਨਾਂ ਨੇ ਗਿਲਾ ਜ਼ਾਹਰ ਕਰਿਆ। ਇਹ ਤੋਂ ਜਵਾਬ ਵਜੋਂ ਕਹਿਣ ਲੱਗੇ ਕਿ ਮੁੰਡਿਆ, ਜੋਸ਼ ਤੇ ਜਜ਼ਬਾ ਹੋਰ ਗੱਲ ਹੈ ਤੇ ਰਾਜਨੀਤਿਕ ਸੂਝ-ਬੂਝ ਹੋਰ। ਮੇਰੀਆਂ ਕਹੀਆਂ ਹੋਈਆਂ ਗੱਲਾਂ ਨੂੰ ਧਿਆਨ ਨਾਲ ਸੋਚ ਤੇ ਜੇ ਕੁਝ ਕਰ ਸਕਦਾ ਤਾਂ ਕਰ, ਮੇਰੀਆਂ ਇਹਨਾਂ ਗੱਲਾਂ ਨੂੰ ਤੂੰ ਪਿੱਛੋਂ ਯਾਦ ਕਰੇਂਗਾ। ਕਪੂਰ ਸਿੰਘ ਨੇ ਇਹ ਲਿਖਿਆ। ਭਾਵੇਂ ਸਰਦਾਰ ਕਪੂਰ ਸਿੰਘ ਨੇ ਇਹ ਵੀ ਲਿਖਿਆ ਕਿ ਉੱਥੇ ਕੈਂਬਰਿਜ ਵਿੱਚ ਹੀ ਪੜ੍ਹਨ ਵਾਲੇ ਮੁਸਲਮ ਲੜਕਿਆਂ ਨੇ ਉਹਨਾਂ ਨੂੰ ਪਾਕਿਸਤਾਨ ਤੇ ਸਿੱਖਾਂ ਦੇ ਰਾਜਨੀਤਿਕ ਪ੍ਰਬੰਧ ਬਾਰੇ ਕੋਈ ਸਾਂਝਾ ਉੱਦਮ ਕਰਨ ਲਈ ਕਿਹਾ ਸੀ, ਪਰ ਸਰਦਾਰ ਕਪੂਰ ਸਿੰਘ ਕਹਿੰਦਾ ਕਿ ਉਹ ਕਿਉਂਕਿ ਇੰਗਲੈਂਡ ਮਾ ਸਿਰਫ ਪੜ੍ਹਨ ਲਈ ਉਹ ਗਿਆ ਤਾ, ਕਿਸੇ ਹੋਰ ਰਾਜਨੀਤਿਕ ਕੰਮ ਕਰਨ ਲਈ ਨਹੀਂ। ਇਸ ਕਰਕੇ ਉਹ ਮੁਸਲਿਮ ਲੜਕਿਆਂ ਨਾਲ ਰਲ ਕੇ ਕੋਈ ਕੰਮ ਨਹੀਂ ਕਰ ਸਕੇ। ਇਹਨਾਂ ਗੱਲਾਂ ਤੋਂ ਲੱਗਦਾ ਕਿ ਇੰਗਲੈਂਡ ਵਿੱਚ ਮਿਸਟਰ ਜਿਨਾਹ ਨੇ ਮੁਸਲਿਮ ਵਿਦਿਆਰਥੀਆਂ ਨੂੰ ਵੀ ਮੁਸਲਿਮ ਰਾਜਨੀਤੀ ਤੇ ਕੰਮ ਕਰਨ ਲਈ ਪ੍ਰੇਰਿਆ ਹੋਇਆ ਸੀ। ਡਾਕਟਰ ਸਰ ਮੁਹੰਮਦ ਇਕਬਾਲ ਵੀ ਉਸ ਸਮੇਂ ਦੂਜੀ ਗੋਲਮੇਜ਼ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਲਈ ਲੰਡਨ ਪਹੁੰਚਿਆ ਹੋਇਆ ਤਾ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਇੱਕ ਮੁਸਲਿਮ ਨੇਤਾ ਬਰਤਾਨੀਆ ਦੀਆਂ ਯੂਨੀਵਰਸਿਟੀਆਂ ਵਿੱਚ ਰਾਜਨੀਤੀ ਬਾਰੇ ਲੈਕਚਰ ਦਿੰਦਾ ਫਿਰਦਾ ਸੀ। ਦੂਜੇ ਪਾਸੇ ਸਾਡੀ ਅਕਾਲੀ ਲੀਡਰਸ਼ਿਪ, ਜਿਹਨੇ ਕਦੇ ਸਾਡੀਆਂ ਆਪਣੀਆਂ ਯੂਨੀਵਰਸਿਟੀਆਂ ਵਿੱਚ ਵੀ ਜਾਣ ਦਾ ਹੌਸਲਾ ਨਹੀਂ ਕੀਤਾ ਸੀ। ਇਹਨਾਂ ਦੋਹਾਂ ਲੀਡਰਸ਼ਿਪਾਂ ਦਾ ਕੋਈ ਮੁਕਾਬਲਾ ਕੀਤਾ ਜਾ ਸਕਦਾ? ਕੋਈ ਨਹੀਂ। ਸਾਡੀ ਲੀਡਰਸ਼ਿਪ ਤਾਂ ਗੁਰਦੁਆਰੇ ਵਿੱਚੋਂ ਹੀ ਬਾਹਰ ਨਹੀਂ ਨਿਕਲਦੀ। ਮਹਾਤਮਾ ਗਾਂਧੀ ਇਕੱਲਾ ਹੀ ਲੰਡਨ ਪਹੁੰਚਿਆ, ਉਹ ਕਿਸੇ ਨੂੰ ਵੀ ਨਾਲ ਨਹੀਂ ਲੈ ਕੇ ਗਿਆ। ਹਾਲਾਂਕਿ ਕਾਂਗਰਸ ਵਿੱਚ ਅਨੇਕਾਂ ਬੰਦੇ ਗੱਲਬਾਤ ਵਿੱਚ ਹਿੱਸਾ ਲੈਣ ਦੇ ਸਮਰੱਥ ਸੀਗੇ। ਤਾਂ ਹੁਣ ਦੋਸਤੋ, ਸ਼ਾਇਦ ਮਹਾਤਮਾ ਗਾਂਧੀ ਕਿਸੇ ਨੂੰ ਨਾਲ ਲਿਜਾਣਾ ਹੀ ਨਹੀਂ ਚਾਹੁੰਦਾ ਸੀ। ਮਹਾਤਮਾ ਗਾਂਧੀ 12 ਸਤੰਬਰ 1931 ਨੂੰ ਲੰਡਨ ਪਹੁੰਚਿਆ ਤੇ ਉੱਥੇ ਕਾਨਫਰੰਸ ਦੇ ਵਿੱਚ ਭਾਗ ਲਿਆ ਇਹਨੇ। ਪਰ ਇਸ ਵਾਰ ਪਹਿਲੀ ਕਾਨਫਰੰਸ ਵੇਲੇ ਦਾ ਸਾਰਾ ਮਾਹੌਲ ਹੀ ਬਦਲਿਆ ਹੋਇਆ ਸੀ। ਇਸ ਲਈ ਬਰਤਾਨੀਆ ਦਾ ਪ੍ਰਧਾਨ ਮੰਤਰੀ ਰੈਮਜ਼ੇ ਮੈਕਡੋਨਲਡ ਇਹ ਪਹਿਲਾਂ ਵਾਲਾ ਰਵੱਈਆ ਅਖਤਿਆਰ ਨਹੀਂ ਕਰ ਸਕਿਆ। ਮੁਸਲਿਮ ਲੀਗ ਪੂਰੀ ਤਿਆਰੀ ਨਾਲ ਪਹੁੰਚੀ ਹੋਈ ਸੀ, ਸਿੱਖ ਨੁਮਾਇੰਦੇ ਵੀ ਪੂਰੀ ਤਿਆਰੀ ਨਾਲ ਪਹੁੰਚੇ ਹੋਏ ਸਨ। ਪਹਿਲੀ ਸਪੀਚ ਗਾਂਧੀ ਨੇ ਦਿੱਤੀ। ਉਹ ਕਹਿੰਦਾ ਕਿ ਭਾਰਤ ਨੂੰ ਪੂਰਨ ਸਵਰਾਜ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਔਰ ਭਾਰਤ ਦੀ ਸਰਕਾਰ ਪੂਰੀ ਤਰ੍ਹਾਂ ਜ਼ਿੰਮੇਵਾਰ ਤੇ ਆਜ਼ਾਦ ਹੋਣੀ ਚਾਹੀਦੀ ਹੈ। ਭਾਰਤ ਦਾ ਸੰਵਿਧਾਨ ਭਾਰਤੀ ਪਾਰਲੀਮੈਂਟ ਖੁਦ ਤਿਆਰ ਕਰੂਗੀ। ਮੁਸਲਿਮ ਲੀਗ ਵੱਲੋਂ ਮੁਹੰਮਦ ਅਲੀ ਜਿਨਾਹ ਨੇ ਭਾਸ਼ਣ ਦਿੱਤਾ ਤੇ ਉਹਦਾ ਦੋ ਟੁੱਕ ਕਹਿਣਾ ਸੀ ਕਿ ਅਗਰ ਭਾਰਤ ਨੂੰ ਅਖੰਡ ਰੱਖਣਾ ਹੈ ਤਾਂ ਮੁਸਲਮਾਨਾਂ ਨੂੰ ਪੰਜਾਬ ਅਤੇ ਬੰਗਾਲ ਵਿੱਚ ਪੂਰਨ ਬਹੁਮਤ ਵਾਲੀ ਰਿਜ਼ਰਵੇਸ਼ਨ ਦੇ ਕੇ ਬਾਕੀ ਦੇ ਘੱਟ ਗਿਣਤੀ ਵਾਲੇ ਰਾਜਾਂ ਵਿੱਚ ਇੱਕ ਨਿਸ਼ਚਿਤ ਰਿਜ਼ਰਵੇਸ਼ਨ ਦੇਣੀ ਪਊਗੀ। ਹੁਣ ਮੁਸਲਮਾਨ ਆਪਣੇ ਕੋਟੇ ਵਿੱਚ ਕਿਸੇ ਵੀ ਤਰ੍ਹਾਂ ਦਾ ਘਾਟਾ ਮਨਜ਼ੂਰ ਨਹੀਂ ਕਰਨਗੇ। ਸਿੱਖ ਨੁਮਾਇੰਦਿਆਂ ਨੇ ਕਾਨਫਰੰਸ ਦੇ ਵਿੱਚ ਪੰਜਾਬ ਦੀ ਸਿੱਖ ਸਮੱਸਿਆ ਨੂੰ ਹੱਲ ਕਰਨ ਦਾ ਪੁਰਾਣਾ ਸੁਝਾਅ ਦਿੱਤਾ, ਜਿਹੜਾ ਕਿ ਉਹ ਪਹਿਲਾਂ ਸਾਈਮਨ ਕਮਿਸ਼ਨ ਅੱਗੇ ਰੱਖ ਚੁੱਕੇ ਸਨ। ਪਰ ਇਸ ਵਿਚਾਰ ਨੂੰ ਗਾਂਧੀ ਵੱਲੋਂ ਕੋਈ ਹੁੰਗਾਰਾ ਨਾ ਮਿਲਿਆ ਤੇ ਮੁਹੰਮਦ ਅਲੀ ਜਿਨਾਹ ਨੇ ਤਾਂ ਇਸ ਵਿਚਾਰ ਨੂੰ ਸੁਣਨ ਤੋਂ ਹੀ ਇਨਕਾਰ ਕਰਤਾ ਸੀ। ਹੁਣ ਸਿੱਟਾ ਇਹ ਹੋਇਆ ਕਿ ਦੂਜੀ ਗੋਲਮੇਜ਼ ਕਾਨਫਰੰਸ ਭਾਰਤ ਦੇ ਰਾਜਨੀਤਿਕ ਢਾਂਚੇ ਬਾਰੇ ਕੋਈ ਵੀ ਫੈਸਲਾ ਨਹੀਂ ਕਰ ਸਕੀ ਸੀ ਔਰ ਕਾਨਫਰੰਸ ਵਿੱਚ ਭਾਰਤ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਸਰਦਾਰ ਭਗਤ ਸਿੰਘ ਤੇ ਉਹਦੇ ਸਾਥੀਆਂ ਦੀ ਫਾਂਸੀ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ ਗਿਆ ਸੀ। ਸਾਰੇ ਹੀ ਨੁਮਾਇੰਦੇ ਪੂਰੀ ਤਰ੍ਹਾਂ ਨਾਰਾਜ਼ ਸਨ। ਆਖਰ 1 ਦਸੰਬਰ 1931 ਨੂੰ ਕਾਨਫਰੰਸ ਆਪਸੀ ਰੌਲੇ ਗੋਲੇ ਵਿੱਚ ਖਤਮ ਹੋ ਗਈ, ਜਿਹਨੂੰ ਬਰਤਾਨੀਆ ਦੇ ਪ੍ਰਧਾਨ ਮੰਤਰੀ ਨੇ ਸਰਕਾਰੀ ਤੌਰ ਤੇ 11 ਦਸੰਬਰ 1931 ਨੂੰ ਬੰਦ ਕਰ ਦਿੱਤਾ ਸੀ। ਸਾਰੇ ਨੁਮਾਇੰਦੇ ਪੂਰੀ ਤਰ੍ਹਾਂ ਖਾਲੀ ਹੱਥੀਂ ਵਾਪਸ ਆਏ। ਅਸਲ ਵਿੱਚ ਕਾਨਫਰੰਸ ਦੇ ਫੇਲ ਹੋਣ ਦਾ ਸਭ ਤੋਂ ਵੱਡਾ ਕਾਰਨ ਖੁਦ ਗਾਂਧੀ ਸੀ।
ਭਾਰਤ 'ਚ ਉਹਨੇ ਕਈ ਸਾਲਾਂ ਤੋਂ ਅੰਗਰੇਜ਼ਾਂ ਖਿਲਾਫ ਨਾ ਮਿਲਵਰਤਨ ਲਹਿਰ ਚਲਾਈ ਹੋਈ ਸੀ। ਬਰਤਾਨੀਆ 'ਚ ਇਹ ਗੱਲ ਪੂਰੀ ਤਰ੍ਹਾਂ ਧੁੰਮ ਗਈ ਸੀ ਕਿ ਭਾਰਤ ਵਿੱਚ ਅੰਗਰੇਜ਼ਾਂ ਦਾ ਵਿਰੋਧੀ ਸਿਰਫ ਗਾਂਧੀ ਉਹ ਹੈ। ਔਰ ਗਾਂਧੀ ਜਦੋਂ ਹੀ ਬਰਤਾਨੀਆ ਵਿੱਚ ਗਿਆ ਤਾਂ ਬਰਤਾਨੀਆ ਦਾ ਸਮੁੱਚਾ ਸ਼ਾਹੀ ਘਰਾਣਾ ਉਹਦੇ ਵਿਰੁੱਧ ਹੋਇਆ ਬੈਠਾ ਸੀ ਔਰ ਉਹ ਗਾਂਧੀ ਨੂੰ ਨਫ਼ਰਤ ਕਰਦਾ ਸੀ। ਉਹਦੇ ਫਕੀਰੀ ਲਿਬਾਸ ਨੂੰ ਵੀ ਕਿਸੇ ਨੇ ਚੰਗੀ ਭਾਵਨਾ ਨਾਲ ਨਹੀਂ ਲਿਆ ਸੀ। ਵੈਸੇ ਵੀ ਗਾਂਧੀ ਆਪਣੇ ਨਾਲ ਚੰਗੇ ਬੰਦਿਆਂ ਨੂੰ ਨਹੀਂ ਲੈ ਕੇ ਗਿਆ, ਉਹ ਇਕੱਲਾ ਹੀ ਭੱਜ ਗਿਆ। ਇਕੱਲੇ ਹੋਣ ਕਰਕੇ ਉਹ ਆਪਣਾ ਪ੍ਰਭਾਵ ਪਾ ਨਹੀਂ ਸਕਿਆ। ਸਿੱਟਾ ਇਹਦਾ ਇਹ ਹੋਇਆ ਸੀ ਕਿ ਉਹ ਖਾਲੀ ਹੱਥ ਤਾਂ ਆਏ ਸਨ, ਸਗੋਂ ਭਾਰਤ ਵਾਪਸ ਪਰਤਣ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਕਿਉਂਕਿ ਦੂਜੀ ਗੋਲਮੇਜ਼ ਕਾਨਫਰੰਸ ਵਿੱਚ ਭਾਰਤ ਵਿਚਲੀ ਫਿਰਕੂ ਰਿਜ਼ਰਵੇਸ਼ਨ ਬਾਰੇ ਕੋਈ ਫੈਸਲਾ ਨਹੀਂ ਹੋ ਸਕਿਆ ਸੀ। ਇਸ ਲਈ ਬਰਤਾਨੀਆ ਦੇ ਪ੍ਰਧਾਨ ਮੰਤਰੀ ਰੈਮਜ਼ੇ ਮੈਕਡੋਨਲਡ ਨੇ ਆਪਣੇ ਤੌਰ ਤੇ ਹੀ 16 ਅਗਸਤ 1932 ਨੂੰ ਫਿਰਕੂ ਆਧਾਰ ਤੇ ਵੱਖ-ਵੱਖ ਰਿਜ਼ਰਵੇਸ਼ਨ ਦੇਣ ਦਾ ਐਲਾਨ ਕਰਤਾ ਔਰ ਇਸ ਐਲਾਨ ਨੂੰ ਕਮਿਊਨਲ ਅਵਾਰਡ ਕਿਹਾ ਗਿਆ ਸੀ। ਇਸ ਅਨੁਸਾਰ ਭਾਰਤ ਵਿੱਚ ਨਾ ਹੀ ਸਿਰਫ ਮੁਸਲਮਾਨਾਂ, ਹਿੰਦੂਆਂ, ਸਿੱਖਾਂ ਤੇ ਈਸਾਈਆਂ ਵਾਸਤੇ ਫਿਰਕੂ ਰਾਖਵਾਂਕਰਨ ਹੋਣਾ ਸੀ, ਸਗੋਂ ਭਾਰਤੀ ਹਰੀਜਨਾਂ ਬਾਰੇ ਵੀ ਇਹ ਰਾਖਵਾਂਕਰਨ ਹੋਣਾ ਸੀ। ਔਰ ਇਸ ਐਲਾਨ ਨੇ ਸਿਵਾਏ ਮੁਸਲਮਾਨਾਂ ਤੋਂ ਭਾਰਤ ਵਿੱਚ ਪੂਰੀ ਤਰਥੱਲੀ ਮਚਾ ਦਿੱਤੀ ਸੀ। ਹੁਣ ਗਾਂਧੀ ਪੂਰੀ ਤਰ੍ਹਾਂ ਇਸ ਐਲਾਨ ਨਾਲ ਕੰਬ ਗਿਆ। ਬ੍ਰਿਟਿਸ਼ ਸਰਕਾਰ ਨੇ ਕਮਿਊਨਲ ਅਵਾਰਡ ਦੇ ਇੱਕੋ ਹਥਿਆਰ ਨਾਲ ਗਾਂਧੀ ਨੂੰ ਅਸਲੀਅਤ ਦਿਖਾ ਦਿੱਤੀ ਔਰ ਮੁਸਲਮਾਨਾਂ ਦੇ ਨਾਲ ਨਾਲ ਬ੍ਰਿਟਿਸ਼ ਸਰਕਾਰ ਨੇ ਭਾਰਤੀ ਹਰੀਜਨਾਂ ਨੂੰ ਵੀ ਹਿੰਦੂ ਜਗਤ ਜਾਂ ਕਾਂਗਰਸ ਕੋਲੋਂ ਖੋਹਣ ਦੀ ਤਿਆਰੀ ਕਰ ਲਈ ਸੀ। ਸਿੱਖਾਂ ਦੇ ਵੀ ਇਹ ਅਵਾਰਡ ਲਗਭਗ ਹੱਕ ਵਿੱਚੇ ਸੀ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਆਪਣੀ ਫੀਸਦੀ ਨਾਲੋਂ ਕਾਫੀ ਵੱਧ ਦੇ ਦਿੱਤਾ ਗਿਆ ਸੀ। ਸਿੱਖਾਂ ਲਈ ਤਕਰੀਬਨ 19% ਦੀ ਰਿਜ਼ਰਵੇਸ਼ਨ ਦਿੱਤੀ ਗਈ, ਬੇਸ਼ੱਕ ਉਹਨਾਂ ਨੂੰ ਪੱਕੇ ਤੌਰ ਤੇ ਪੰਜਾਬ 'ਚ ਮੁਸਲਮਾਨਾਂ ਦੇ ਅਧੀਨ ਕਰਤਾ ਸੀ। ਚੀਫ ਖਾਲਸਾ ਦੀਵਾਨ ਨੇ ਇਸ ਅਵਾਰਡ ਨੂੰ ਰੱਦ ਕਰਤਾ ਸੀ। ਇਹ ਤੋਂ ਡਰ ਕੇ ਬ੍ਰਿਟਿਸ਼ ਹਕੂਮਤ ਨੇ ਮਹਾਤਮਾ ਗਾਂਧੀ ਨਾਲ ਪੂਨਾ ਪੈਕਟ ਕਰ ਲਿਆ, ਜਿਹਦੇ ਰਾਹੀਂ ਫਿਰ ਹਰੀਜਨਾਂ ਨੂੰ ਵੱਖਰੀ ਚੋਣ ਪ੍ਰਣਾਲੀ ਦੀ ਥਾਂ ਤੇ ਹਿੰਦੂ ਕੋਟੇ ਵਿੱਚੋਂ ਹੀ ਸੀਟਾਂ ਦੀ ਤਕੜੀ ਰਿਜ਼ਰਵੇਸ਼ਨ ਦਿੱਤੀ ਗਈ ਸੀ। ਔਰ ਦੋਸਤੋ, ਇਸ ਕਮਿਊਨਲ ਅਵਾਰਡ ਦਾ ਸਿੱਖਾਂ ਨੇ ਵਿਰੋਧ ਵੀ ਕੀਤਾ ਸੀ, ਹਾਲਾਂਕਿ ਉਹਨਾਂ ਨੂੰ ਉਹਨਾਂ ਦੀ ਅਸਲ ਫੀਸਦੀ ਨਾਲੋਂ ਕਾਫੀ ਵੱਧ ਮਿਲ ਗਿਆ ਸੀ। ਪੰਜਾਬ ਲੈਜਿਸਲੇਟਿਵ ਕੌਂਸਲ 'ਚ ਸਿੱਖਾਂ ਦਾ ਹਿੱਸਾ 175 ਵਿੱਚੋਂ 33 ਸੀਟਾਂ ਦਾ ਸੀ। ਇਹ ਤਕਰੀਬਨ 19% ਦਾ ਹਿੱਸਾ ਬਣਦਾ। ਇੰਨਾ ਹਿੱਸਾ ਸਿੱਖਾਂ ਲਈ ਪਹਿਲਾਂ ਕਦੇ ਵੀ ਨਹੀਂ ਦਿੱਤਾ ਗਿਆ ਸੀ ਔਰ ਇਸ ਤਰ੍ਹਾਂ ਦੀਆਂ ਸਥਿਤੀਆਂ 'ਚ ਨਾ ਹੀ ਅੱਗੋਂ ਤੋਂ ਮਿਲਣ ਦੀ ਉਮੀਦ ਸੀ। ਪਰ ਸਿੱਖ ਲੀਡਰਸ਼ਿਪ ਨੇ ਇਸ ਅਵਾਰਡ ਖਿਲਾਫ ਕਾਂਗਰਸ ਨਾਲੋਂ ਵੀ ਜ਼ਿਆਦਾ ਰੌਲਾ ਪਾਇਆ। ਕਾਂਗਰਸ ਤਾਂ ਫੇਰ ਵੀ ਹਰੀਜਨਾਂ ਨੂੰ ਫਿਰਕੂ ਅਵਾਰਡ ਵਿੱਚੋਂ ਕੱਢ ਕੇ ਲੈ ਗਈ, ਪਰ ਸਿੱਖਾਂ ਦੇ ਪੱਲੇ ਇਹ 19% ਹੋ ਰਿਹਾ ਸੀ। ਪੰਜਾਬ ਅਤੇ ਭਾਰਤ 'ਚ ਅਜੇ ਕਮਿਊਨਲ ਅਵਾਰਡ ਦੀ ਵਿਰੋਧਤਾ ਹੋ ਹੀ ਰਹੀ ਸੀ ਕਿ ਬਰਤਾਨੀਆ ਸਰਕਾਰ ਨੇ ਤੀਜੀ ਜਿਹੜੀ ਗੋਲਮੇਜ਼ ਕਾਨਫਰੰਸ ਸੀ ਇਹ ਬੁਲਾ ਲਈ ਸੀਗੀ।
ਇਹਦੇ ਵਿੱਚ ਨਾ ਹੀ ਕਾਂਗਰਸ ਨੂੰ ਬੁਲਾਇਆ ਗਿਆ, ਨਾ ਹੀ ਅਕਾਲੀਆਂ ਨੂੰ ਬੁਲਾਇਆ ਗਿਆ। ਬਾਬਾ ਖੜਕ singh ਤਾਂ ਜੇਲ੍ਹ 'ਚ ਬੈਠਾ ਤਾ ਔਰ ਗਾਂਧੀ ਵੀ ਜੇਲ੍ਹ ਵਿੱਚ ਤਾ। ਬੇਸ਼ੱਕ 46 ਪ੍ਰਤੀਨਿਧ ਭਾਰਤ 'ਚੋਂ ਬੁਲਾਏ ਗਏ ਸੀ, ਮੁਸਲਿਮ ਲੀਗ ਦੇ ਵੀ ਪ੍ਰਤੀਨਿਧ ਇਹਦੇ ਵਿੱਚ ਸੀਗੇ। ਪਹਿਲੇ ਜਿਹੜੇ ਪ੍ਰਤੀਨਿਧ ਸੀਗੇ ਉਹਨਾਂ ਨੂੰ ਬੁਲਾਏ ਨਹੀਂ ਜਿਹੜੇ ਪਹਿਲਾਂ ਬੁਲਾਏ ਗਏ ਸੀ। ਫਿਰ ਕੁਦਰਤੀ ਗੱਲ ਇਹ ਸੀ ਕਿ ਜਿਸ ਤਰ੍ਹਾਂ ਦੇ ਮਾਹੌਲ 'ਚ ਇਹ ਤੀਜੀ ਗੋਲਮੇਜ਼ ਕਾਨਫਰੰਸ ਬੁਲਾਈ ਗਈ ਸੀ, ਉਸ ਤਰ੍ਹਾਂ ਦੇ ਮਾਹੌਲ ਵਿੱਚੋਂ ਕੋਈ ਐਸਾ ਸਿੱਟਾ ਤਾਂ ਸਾਹਮਣੇ ਆਉਣਾ ਹੀ ਨਹੀਂ ਸੀ ਜਿਹੜਾ ਸਰਬ ਪ੍ਰਮਾਣਿਤ ਹੁੰਦਾ। ਸਿੱਖ ਨੁਮਾਇੰਦੇ ਵਜੋਂ ਇੱਕ ਤਾਰਾ singh ਮੋਗਾ ਨੂੰ ਬੁਲਾਇਆ ਗਿਆ ਸੀ, ਜਿਹੜਾ ਕਿ ਕਾਨੂੰਨਦਾਨ ਵੀ ਸੀਗਾ ਤੇ ਸਿਆਸਤਦਾਨ ਵੀ। ਇਹਨੇ ਆਪਣੇ ਵਿਚਾਰ ਵੀ ਖੁੱਲ੍ਹ ਕੇ ਕਾਨਫਰੰਸ ਦੇ ਵਿੱਚ ਰੱਖੇ ਸੀ, ਪਰ ਕਾਨਫਰੰਸ ਵੱਲੋਂ ਕੀਤਾ ਉਸੇ ਤਰ੍ਹਾਂ ਗਿਆ ਸੀ ਜਿਵੇਂ ਕਿ ਕਮਿਊਨਲ ਅਵਾਰਡ ਰਾਹੀਂ ਐਲਾਨਿਆ ਗਿਆ ਸੀ। ਹੁਣ ਕਾਨਫਰੰਸ ਦੇ ਸਿੱਟਿਆਂ ਨੂੰ ਇੱਕ ਵਾਈਟ ਪੇਪਰ ਦੇ ਰੂਪ ਵਿੱਚ ਛਾਪਿਆ ਵੀ ਗਿਆ। ਲਾਰਡ ਲਿਨਲਿਥਗੋ ਇਹਦੀ ਚੇਅਰਮੈਨਸ਼ਿਪ ਹੇਠ ਇੱਕ ਕਮੇਟੀ ਬਣਾਈ ਗਈ ਸੀ, ਜਿਹਨੇ ਸਾਰੀਆਂ ਪਾਰਟੀਆਂ ਨਾਲ ਸਲਾਹ ਮਸ਼ਵਰਾ ਕਰਕੇ ਭਾਰਤ ਦੇ ਅਗਲੇ ਪ੍ਰਬੰਧ ਦੀ ਰੂਪਰੇਖਾ ਤਿਆਰ ਕਰਨੀ ਸੀ। ਇਸ ਕਮੇਟੀ ਨੇ ਭਾਰਤ ਦੀਆਂ ਵੱਖ-ਵੱਖ ਪਾਰਟੀਆਂ ਵੱਲੋਂ ਸੁਝਾਅ ਮੰਗੇ ਸੀ। ਕਾਂਗਰਸ ਪਾਰਟੀ ਤੇ ਅਕਾਲੀਆਂ ਨੇ ਇਸ ਕਮੇਟੀ ਦਾ ਬਾਈਕਾਟ ਕਰਤਾ। ਅਕਾਲੀ ਲੀਡਰਸ਼ਿਪ ਆਪਣੇ ਸੁਝਾਅ ਇਸ ਕਮੇਟੀ ਅੱਗੇ ਰੱਖਣ ਦੀ ਬਜਾਏ ਕਾਂਗਰਸ ਹਾਈ ਕਮਾਂਡ ਅੱਗੇ ਰੱਖ ਰਹੀ ਸੀ। ਹੁਣ ਕਾਂਗਰਸੀ ਆਗੂ ਉਹਨਾਂ ਨੂੰ ਬਾਰ-ਬਾਰ ਇਹੀ ਪੁੱਛ ਰਹੇ ਸੀ ਕਿ ਉਹ ਇਹ ਤਾਂ ਦੱਸਣ ਕਿ ਉਹਨਾਂ ਨੂੰ 33% ਦਾ ਹਿੱਸਾ ਪੰਜਾਬ ਦੀ ਲੈਜਿਸਲੇਟਿਵ ਵਿੱਚ ਕਿਸ ਤਰ੍ਹਾਂ ਦਿੱਤਾ ਜਾ ਸਕਦਾ। ਅਕਾਲੀ ਲੀਡਰਸ਼ਿਪ ਦਾ ਜਵਾਬ ਹੁੰਦਾ ਸੀ ਕਿ ਜਿਸ ਤਰ੍ਹਾਂ ਮੁਸਲਮਾਨਾਂ ਨੂੰ ਬਾਕੀ ਦੀਆਂ ਘੱਟ ਗਿਣਤੀਆਂ ਵਾਲੀ ਆਬਾਦੀਆਂ ਵਾਲੀਆਂ ਸਟੇਟਾਂ 'ਮ ਦਿੱਤਾ ਗਿਆ, ਉਸੇ ਤਰ੍ਹਾਂ ਪੰਜਾਬ ਮਾ ਸਿੱਖਾਂ ਨੂੰ ਵਾਧੂ ਦਾ ਕੋਟਾ ਦੇ ਕੇ 33% ਦਾ ਰਾਖਵਾਂਕਰਨ ਦਿੱਤਾ ਜਾਣਾ ਚਾਹੀਦਾ। ਹੁਣ ਰਾਜਨੀਤਿਕ ਸੌਦੇਬਾਜ਼ੀ ਦੇ ਵਿੱਚ ਹਮੇਸ਼ਾ ਹੀ ਕੂਟਨੀਤਿਕ ਚਾਲਾਂ ਦਾ ਮਹੱਤਵ ਹੁੰਦਾ। ਰਾਜਨੀਤੀ ਕੂਟਨੀਤਿਕ ਚਾਲਾਂ ਦੀ ਉਹ ਖੇਡ ਹੁੰਦੀ ਹੈ। ਕੂਟਨੀਤਿਕ ਚਾਲਾਂ ਲਈ ਕਿਸੇ ਖਾਸ ਖੇਤਰ ਵਿੱਚ ਠੋਸ ਬਹੁ ਗਿਣਤੀ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਹੁਣ ਮੁਸਲਮਾਨ ਤੇ ਹਿੰਦੂ ਆਪਣੇ ਆਪਣੇ ਖੇਤਰਾਂ 'ਚ ਠੋਸ ਬਹੁ ਗਿਣਤੀ ਰੱਖਦੇ ਸੀ। ਇੰਨੀ ਬਹੁ ਗਿਣਤੀ ਕਿ ਉਹ ਜਦੋਂ ਵੀ ਚਾਹੁੰਦੇ ਸਨ ਸਰਕਾਰੀ ਪ੍ਰਬੰਧ ਨੂੰ ਪੂਰੀ ਤਰ੍ਹਾਂ ਹਿਲਾ ਕੇ ਛੱਡ ਦਿੰਦੇ ਸੀ। ਬ੍ਰਿਟਿਸ਼ ਸਰਕਾਰ ਵੀ ਉਹਨਾਂ ਦੇ ਇਸ ਹਥਿਆਰ ਤੋਂ ਡਰਦੀ ਸੀ। ਮੁਸਲਮਾਨਾਂ ਕੋਲ ਤਾਂ ਬਹੁ ਗਿਣਤੀ ਹੋਣ ਤੋਂ ਇਲਾਵਾ ਇੱਕ ਹੋਰ ਵੀ ਬੜਾ ਤਕੜਾ ਹਥਿਆਰ ਸੀ, ਉਹ ਸੀ ਉਹਨਾਂ ਦੀ ਬ੍ਰਿਟਿਸ਼ ਸਰਕਾਰ ਵੱਲ ਵਫਾਦਾਰੀ ਦਾ। ਮੁਸਲਮਾਨ 1846 ਤੋਂ ਹੀ ਅੰਗਰੇਜ਼ਾਂ ਦਾ ਡਟ ਕੇ ਸਾਥ ਦੇ ਰਹੇ ਸੀ, ਜਦੋਂ ਕਿ ਉਹ ਪਹਿਲੀ ਸਿੱਖ ਅੰਗਰੇਜ਼ ਜੰਗ ਦੇ ਵਿੱਚ ਜੇਤੂ ਹੋ ਕੇ ਪੰਜਾਬ 'ਚ ਦਾਖਲ ਹੋਏ ਸਨ। ਮੁਸਲਮਾਨ ਉਹ ਲੋਕ ਸੀ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਪੰਜਾਬ 'ਚ ਸਭ ਤੋਂ ਪਹਿਲਾਂ ਸਵਾਗਤ ਕਰਿਆ ਤਾ। ਮੁਸਲਮਾਨਾਂ ਦਾ ਇਹ ਸਹਿਯੋਗ ਅੰਗਰੇਜ਼ਾਂ ਨੂੰ ਲਗਾਤਾਰ ਮਿਲਦਾ ਆ ਰਿਹਾ ਸੀ। ਮੁਸਲਮਾਨਾਂ ਨੇ 1849 ਤੋਂ ਲੈ ਕੇ 1947 ਤੱਕ ਇੱਕ ਵਾਰ ਵੀ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਨਿਕਲ ਜਾਣ ਲਈ ਨਹੀਂ ਕਿਹਾ ਸੀ।
ਜਦੋਂ ਕਾਂਗਰਸ ਨੇ ਭਾਰਤ ਦੀ ਆਜ਼ਾਦੀ ਦੀ ਲੜਾਈ ਸ਼ੁਰੂ ਕੀਤੀ ਸੀ ਤਾਂ ਅੰਗਰੇਜ਼ਾਂ ਨੇ ਮੁਸਲਮਾਨਾਂ ਅਤੇ ਸਿੱਖਾਂ ਦਾ ਸਹਿਯੋਗ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਕਰਕੇ ਉਹਨਾਂ ਨੇ ਮੁਸਲਮਾਨਾਂ ਲਈ 1909 ਤੇ 1919 ਦੇ ਸੰਵਿਧਾਨਕ ਸੁਧਾਰਾਂ ਰਾਹੀਂ ਖਾਸ ਅਧਿਕਾਰ ਰੱਖੇ ਸੀ। ਜਿਹੜੀ ਸਿੱਖ ਲੀਡਰਸ਼ਿਪ ਇਸ ਸਮੇਂ ਭਾਰਤ ਦੇ ਸੁਤੰਤਰ ਸੰਗਰਾਮ ਵਿੱਚ ਸ਼ਾਮਲ ਚਲੀ ਆ ਰਹੀ ਸੀ, ਇਹਨੇ ਤਾਂ ਇੱਕ ਵਾਰ ਵੀ ਅੰਗਰੇਜ਼ਾਂ ਨਾਲ ਸਹਿਯੋਗ ਕਰਨ ਦੀ ਗੱਲ ਹੀ ਨਹੀਂ ਸੋਚੀ। ਤਾਂ ਦੋਸਤੋ, ਸਰਕਾਰਾਂ ਦੇ ਕੋਲ ਬਹੁਤ ਤਾਕਤਾਂ ਹੁੰਦੀਆਂ। ਬ੍ਰਿਟਿਸ਼ ਸਰਕਾਰ ਤਾਂ ਵੈਸੇ ਹੀ ਵਿਸ਼ਵ ਦੀ ਮੰਨੀ ਪ੍ਰਮੰਨੀ ਤਾਕਤ ਸੀਗੀ। ਅਜਿਹੀ ਸਰਕਾਰ ਜੇ ਚਾਹੇ ਤਾਂ ਕੁਝ ਵੀ ਕਰ ਸਕਦੀ ਹੁੰਦੀ ਹੈ। ਸਿੱਖਾਂ ਨੂੰ ਬ੍ਰਿਟਿਸ਼ ਸਰਕਾਰ ਦੇ ਖਿਲਾਫ ਖੜ੍ਹੇ ਹੋਣ ਦੀ ਕੋਈ ਲੋੜ ਹੀ ਨਹੀਂ ਸੀ। ਉਹ ਸਰਕਾਰ ਨਾਲ ਸਹਿਯੋਗ ਕਰਕੇ ਆਪਣੀ ਰਾਜਨੀਤਿਕ ਹੋਂਦ ਦੀ ਸਾਰੀ ਜ਼ਿੰਮੇਵਾਰੀ ਉਹ ਬ੍ਰਿਟਿਸ਼ ਸਰਕਾਰ ਨੂੰ ਸੌਂਪ ਸਕਦੀ ਸੀ। ਹੁਣ ਬ੍ਰਿਟਿਸ਼ ਸਰਕਾਰ ਨੂੰ ਇੰਡੀਅਨ ਨੈਸ਼ਨਲ ਕਾਂਗਰਸ ਕੋਲੋਂ ਪੂਰਾ ਖਤਰਾ ਸੀ, ਕਿਉਂਕਿ ਉਹ ਭਾਰਤ ਦੇ ਘੱਟੋ ਘੱਟ 80% ਲੋਕਾਂ ਨੂੰ ਹਿੰਦੂਆਂ ਦੀ ਨੁਮਾਇੰਦਗੀ ਕਰਦੀ ਸੀਗੀ। ਇਸ ਲਈ ਬ੍ਰਿਟਿਸ਼ ਸਰਕਾਰ ਕਾਂਗਰਸ ਦਾ ਮੁਕਾਬਲਾ ਕਰਨ ਲਈ ਭਾਰਤ ਵਿੱਚੋਂ ਹੀ ਆਪਣੇ ਦੋਸਤ ਲੱਭ ਰਹੀ ਸੀ। ਮੁਸਲਮਾਨਾਂ ਦੇ ਰੂਪ ਵਿੱਚ ਉਹਨਾਂ ਨੂੰ ਪੱਕਾ ਦੋਸਤ ਮਿਲ ਗਿਆ ਸੀ। ਉਹਨੇ ਸਿੱਖਾਂ ਨੂੰ ਵੀ ਆਪਣਾ ਦੋਸਤ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਿੱਖ ਲੀਡਰਸ਼ਿਪ ਨੇ ਇੱਕ ਵਾਰ ਵੀ ਅੰਗਰੇਜ਼ਾਂ ਦਾ ਸਾਥ ਦੇਣ ਦੀ ਗੱਲ ਨਹੀਂ ਸੋਚੀ। ਉਲਟਾ ਇਹ ਅੰਗਰੇਜ਼ਾਂ ਦੇ ਖਿਲਾਫ ਕਾਂਗਰਸ ਦਾ ਪੱਕਾ ਸਾਥ ਦਿੰਦੀ ਆ ਰਹੀ ਸੀ। ਇੰਨਾ ਪੱਕਾ ਸਾਥ ਕਿ ਕਈ ਵਾਰ ਗਾਂਧੀ ਕੋਲੋਂ ਸਿੱਧਾ ਇਨਕਾਰ ਸੁਣਨ ਤੇ ਵੀ ਇਹਨੇ ਇਹ ਸਾਥ ਨਹੀਂ ਛੱਡਿਆ ਸੀ। ਔਰ ਰਿਆਇਤ ਭਾਲਦੇ ਸੀ ਇਹ ਮੁਸਲਮਾਨਾਂ ਵਰਗੀ। ਸਰਕਾਰ ਨੇ ਹੀ ਮੁਸਲਮਾਨਾਂ ਨੂੰ ਪੂਰੇ ਖੁੱਲ੍ਹੇ ਦਿਲ ਨਾਲ ਰਿਆਇਤਾਂ ਦਿੱਤੀਆਂ ਹੋਈਆਂ ਸੀਗੀਆਂ ਔਰ ਸਿੱਖਾਂ ਨੂੰ ਸਰਕਾਰ ਨੇ ਪੂਰੀ ਤਰ੍ਹਾਂ ਚਿੜਾਇਆ ਸੀ। ਸਰਕਾਰ ਨੇ ਗੋਧਰਾ ਐਕਟ ਵੀ ਦੁੱਧ ਵਿੱਚ ਪੂਰੀਆਂ ਮੀਂਗਣਾਂ ਪਾ ਕੇ ਦਿੱਤਾ ਸੀ। ਹੁਣ ਵੀ ਹਰ ਤਰ੍ਹਾਂ ਨਾਲ ਸਰਕਾਰ ਸਿੱਖਾਂ ਨੂੰ ਚਿੜਾ ਰਹੀ ਸੀ। ਉਹਨੇ ਕਿਸੇ ਵੀ ਕਾਨਫਰੰਸ ਦੇ ਵਿੱਚ ਅਕਾਲੀ ਨੁਮਾਇੰਦਿਆਂ ਨੂੰ ਬੁਲਾਇਆ ਹੀ ਨਹੀਂ। ਉਹ ਅਕਾਲੀ ਲੀਡਰਸ਼ਿਪ ਦੇ ਮੁਕਾਬਲੇ ਤੇ ਮਹਾਰਾਜਾ ਪਟਿਆਲਾ ਨੂੰ ਜ਼ਿਆਦਾ ਤਰਜੀਹ ਦਿੰਦੀ ਸੀ ਅੰਗਰੇਜ਼ੀ ਸਰਕਾਰ। ਜਿਹੜਾ 4 ਅਗਸਤ 1935 ਨੂੰ Government of India Act 1935 British ਸਰਕਾਰ ਨੇ ਤਿਆਰ ਕਰਕੇ ਐਲਾਨ ਕੀਤਾ ਸੀ, ਇਹਦੇ ਵਿੱਚ ਉਹਨੇ ਨਾ ਕਾਂਗਰਸ ਦੀ ਕੋਈ ਪਰਵਾਹ ਕਰੀ, ਨਾ ਹੀ ਸਿੱਖਾਂ ਦੇ ਵਿਰੋਧ ਦੀ। ਐਕਟ 1935 ਦਾ ਐਲਾਨ ਕਰਤਾ। ਸਿੱਖ ਲੀਡਰਸ਼ਿਪ ਤਾਂ ਕਮਿਊਨਲ ਅਵਾਰਡ ਦੇ ਖਿਲਾਫ ਹੀ ਬੋਲ ਰਿਹਾ ਸੀ, ਜਦੋਂ ਕਿ ਸਰਕਾਰ ਨੇ ਉਹਨਾਂ ਨੂੰ ਲੀਹਾਂ ਉੱਪਰ ਐਕਟ 1935 ਦਾ ਐਲਾਨ ਕਰਤਾ ਸੀ। ਸਿੱਖਾਂ ਲਈ ਇੱਕ ਹੋਰ ਨਵੀਂ ਵਿਪਤਾ ਖੜ੍ਹੀ ਹੋ ਗਈ ਸੀ। ਗਵਰਨਮੈਂਟ ਆਫ ਇੰਡੀਆ ਐਕਟ 1935 ਰਾਹੀਂ ਕੇਂਦਰ ਵਿੱਚ ਇੱਕ ਫੈਡਰਲ ਸਰਕਾਰ ਕਾਇਮ ਹੋਣੀ ਸੀ। ਇਹਦੇ ਦੋ ਸਦਨ ਹੋਣੇ ਸੀਗੇ, ਸੈਂਟਰਲ ਲੈਜਿਸਲੇਟਿਵ ਅਸੈਂਬਲੀ ਤੇ ਕੌਂਸਲ ਆਫ ਸਟੇਟਸ। ਭਾਰਤੀ ਫੈਡਰੇਸ਼ਨ ਦੇ ਵਿੱਚ ਭਾਰਤੀ ਪ੍ਰਾਂਤ ਤੇ ਰਿਆਸਤਾਂ ਦੋਵੇਂ ਸ਼ਾਮਲ ਹੋਣੀਆਂ ਸੀ। ਜਿਹੜੀ 6 ਵੱਡੇ ਭਾਰਤੀ ਸਟੇਟ ਹੋਣੀਆਂ ਸੀਗੀਆਂ, ਪ੍ਰਾਂਤ ਹੋਣੇ ਸੀ ਰਾਜ, ਇਹਨਾਂ ਦੇ ਸੂਬਾਈ ਸਦਨ ਵੀ ਦੋ ਪ੍ਰਕਾਰ ਦੇ ਹੋਣੇ ਸੀ, ਬਾਕੀ ਦੇ ਪ੍ਰਾਂਤਾਂ ਸਮੇਤ ਪੰਜਾਬ ਦੇ ਇੱਕ ਇੱਕ ਵਿਧਾਨਕ ਸਦਨ ਹੋਣਾ ਸੀ। ਭਾਰਤ ਦੇ ਕੁੱਲ 3 ਕਰੋੜ ਲੋਕਾਂ ਨੂੰ ਵੋਟਾਂ ਦਾ ਅਧਿਕਾਰ ਦਿੱਤਾ ਗਿਆ ਸੀ। ਸੈਂਟਰ ਸਰਕਾਰ ਵਿੱਚ ਦੋ ਕਿਸਮ ਦੇ ਵਜ਼ੀਰ ਹੋਣੇ ਸੀ, ਇੱਕ ਉਹ ਜਿਹੜੇ ਸਿਰਫ ਰਿਜ਼ਰਵ ਮਹਿਕਮੇ ਦੇ ਵਜ਼ੀਰ ਹੋਣੇ ਸੀਗੇ, ਦੂਜੇ ਉਹ ਜਿਹੜੇ ਪਬਲਿਕ ਨਾਲ ਸੰਬੰਧਿਤ ਮਹਿਕਮੇ ਦੇ ਵਜ਼ੀਰ ਹੋਣੇ ਸੀ। ਇੱਦਾਂ ਕੇਂਦਰ ਮਾ ਦੋ ਕਿਸਮ ਦੀ ਸਰਕਾਰ ਹੋਣੀ ਸੀ, ਇਹਨੂੰ ਡਿਆਰਕੀ ਕਿਹਾ ਗਿਆ ਸੀਗਾ। 1919 ਦੇ ਐਕਟ ਰਾਹੀਂ ਇਹ ਦੂਹਰੀ ਸਰਕਾਰ ਪ੍ਰਾਂਤਾਂ ਵਿੱਚ ਸੀ, ਪਰ 1935 ਦੇ ਐਕਟ ਰਾਹੀਂ ਇਹਨੂੰ ਪ੍ਰਾਂਤਾਂ ਚੋਂ ਹਟਾ ਕੇ ਕੇਂਦਰ ਮਾ ਕਰ ਦਿੱਤਾ ਗਿਆ ਸੀਗਾ। ਇਹ 1935 ਦੇ ਐਕਟ ਦਾ ਕੇਂਦਰੀ ਪੱਖ ਸੀ। ਪੰਜਾਬ 'ਚ ਮੁਸਲਮਾਨ, ਹਿੰਦੂ, ਸਿੱਖਾਂ ਦਾ ਆਬਾਦੀ ਦੇ ਹਿਸਾਬ ਨਾਲ ਅਨੁਸਾਰ ਲਗਭਗ ਉਹੀ ਅਨੁਪਾਤਕ ਹਿੱਸਾ ਰੱਖਿਆ ਗਿਆ ਸੀ ਜਿਹੜਾ ਕਮਿਊਨਲ ਅਵਾਰਡ ਰਾਹੀਂ ਦਿੱਤਾ ਗਿਆ ਤਾ। ਮਤਲਬ ਕਿ ਮੁਸਲਮਾਨਾਂ ਨੂੰ 49.14% 86 ਸੀਟਾਂ, ਸਿੱਖਾਂ ਨੂੰ ਤਕਰੀਬਨ 19% 33 ਸੀਟਾਂ ਤੇ ਹਿੰਦੂਆਂ ਨੂੰ 32% ਤੋਂ ਕੁਝ ਘੱਟ 56 ਸੀਟਾਂ। ਇਹ ਹਿੱਸਾ ਮੁਸਲਮਾਨਾਂ ਨੂੰ ਪੰਜਾਬ 'ਚ ਉਹਨਾਂ ਦੀ ਆਬਾਦੀ ਤੋਂ ਕੁਝ ਘੱਟ ਸੀ ਤੇ ਹਿੰਦੂਆਂ ਨੂੰ ਵੀ ਉਹਨਾਂ ਦੀ ਰਿਆਇਤ ਦਿੱਤੀ ਗਈ ਸੀ, ਔਰ ਹਿੰਦੂਆਂ ਨੂੰ ਤਾਂ ਉਹਨਾਂ ਦੀ ਆਬਾਦੀ ਤੋਂ ਕੁਝ ਘੱਟ ਸੀ ਥੋੜ੍ਹਾ ਜਿਹਾ, ਔਰ ਇਹਨਾਂ ਦੋਹਾਂ ਆਬਾਦੀਆਂ ਦੇ ਘਾਟੇ ਨਾਲ ਸਿੱਖਾਂ ਨੂੰ ਵਾਧੂ ਦੀ ਰਿਆਇਤ ਮਿਲੀ। ਸਿੱਖਾਂ ਦੀ ਆਬਾਦੀ ਪੰਜਾਬ ਮਾ 13% ਤੋਂ ਘੱਟ ਸੀਗੀ, ਪਰ ਉਹਨਾਂ ਨੂੰ 6% ਦੀ ਹੋਰ ਵਾਧੂ ਦੀ ਰਿਆਇਤ ਦੇ ਕੇ ਤਕਰੀਬਨ 19% ਹਿੱਸਾ ਕਰ ਦਿੱਤਾ ਗਿਆ ਸੀਗਾ ਸਿੱਖਾਂ ਦਾ। ਪੰਜਾਬ ਦੇ ਉਸ ਸਮੇਂ ਦੇ ਰਾਜਨੀਤਿਕ ਵਾਤਾਵਰਨ 'ਚ ਸਿੱਖਾਂ ਨੂੰ ਇਹ ਤੋਂ ਵੱਧ ਰਿਆਇਤ ਦਿੱਤੀ ਜਾ ਨਹੀਂ ਸਕਦੀ ਸੀ। ਇਸ ਲਈ ਇਹ ਰਿਆਇਤ ਵੀ ਸਿੱਖਾਂ ਲਈ ਬਹੁਤ ਵੱਡੀ ਸੀ, ਪਰ ਸਿੱਖ ਲੀਡਰਸ਼ਿਪ ਨੇ ਨਾਲੇ ਤਾਂ ਕਮਿਊਨਲ ਅਵਾਰਡ ਦੇ ਖਿਲਾਫ ਤੇ ਨਾਲੇ 1935 ਦੇ ਐਕਟ ਦੇ ਖਿਲਾਫ ਸਭ ਤੋਂ ਵੱਧ ਰੌਲਾ ਪਾਇਆ ਸੀ। ਕਾਂਗਰਸ ਚੁੱਪਚਾਪ 1935 ਦੇ ਐਕਟ ਨੂੰ ਮੰਨ ਚੁੱਕੀ ਸੀਗੀ। ਮਤਲਬ ਕਿ ਕਾਂਗਰਸ ਨਾਲ ਰਲ ਕੇ ਘਾਟਾ ਖਾਧਾ ਸਿੱਖਾਂ ਨੇ, ਸਪਸ਼ਟ ਗੱਲ ਇਹ ਆ punjabi 'ਚ ਜਿਹੜੀ ਬਣਦੀ ਹੈ। ਔਰ ਦੂਜੀ ਗੱਲ, ਸਾਡੇ ਵਿੱਚ ਏਕਤਾ ਦੀ ਬੜੀ ਵੱਡੀ ਘਾਟ ਹੈ। ਸਾਡੀ ਆਪਣੀ ਹਉਮੈ ਸਾਨੂੰ ਮਰਵਾਉਂਦੀ ਰਹੀ ਹੈ ਤੇ ਅੱਜ ਵੀ ਉਹੀ ਕੁਛ ਹੋ ਰਿਹਾ। ਤਾਂ ਦੋਸਤੋ, ਆਹ ਸਾਰੀ ਚੱਕਰਬਾਜ਼ੀ ਪਈ ਹੈ, ਇਸ ਕਰਕੇ ਸਾਨੂੰ ਨਾ ਤਾਂ ਰਾਜ ਮਿਲਿਆ ਤੇ ਬਸ ਆਹ ਰਿਆਇਤਾਂ ਸਾਨੂੰ ਮਿਲੀਆਂ ਮਾੜੀਆਂ ਮੋਟੀਆਂ ਜਿਹੜੀਆਂ, ਹਾਂਜੀ, ਜਿਹੜੀਆਂ ਮਤਲਬ ਕਿ 19% ਮਿਲੀਆਂ ਸਾਨੂੰ। ਟੋਟਲੀ ਗੱਲਬਾਤ ਇਹ ਸੀਗੀ, ਜਿਹੜੇ ਕਹਿੰਦੇ ਕਿ ਇੱਦਾਂ ਹੋ ਜਾਣਾ ਸੀ, ਉੱਦਾਂ ਹੋ ਜਾਣਾ ਸੀ, ਅੰਗਰੇਜ਼ ਦਿੰਦੇ ਸੀਗੇ, ਲਿਆ ਨਹੀਂ ਸਿੱਖਾਂ ਨੇ, ਅੰਗਰੇਜ਼ ਕੱਖ ਨਹੀਂ ਸੀ ਦਿੰਦੇ, ਵਿਹਲੇ ਭੁਲੇਖੇ ਹੈ। ਜੇ ਮਤਲਬ ਕਿ ਸਾਡੇ 'ਚ ਹਿੰਮਤ ਨਹੀਂ ਸੀ ਲੈਣ ਦੀ, ਇਹ ਵੀ ਇੱਥੇ ਗੱਲ ਕਹਿਣੀ ਬਣਦੀ ਹੈ। ਸਾਡੇ ਮਾ ਯੋਗ ਲੀਡਰਸ਼ਿਪ ਹੀ ਨਹੀਂ ਸੀਗੀ ਅਸਲ ਦੇ ਵਿੱਚ। ਜੋ ਕੁਝ ਮਿਲਿਆ ਸਾਨੂੰ ਬਸ ਜਿੰਨਾ ਕੁ ਦਿਮਾਗ ਸੀ ਸਾਡਾ ਉਨਾ ਕੁ ਸਾਨੂੰ ਮਿਲ ਗਿਆ, ਜਿਹੜੀ ਗੱਲ ਹੈ ਅਸਲੀ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ, ਤੋਂ ਮਿਲਦੇ ਹਾਂ ਕੋਈ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ।